ਤੁਹਾਡਾ ਇੱਥੋਂ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਪਾਪਾ ਜੀ ਇੱਕ ਮਿੰਟ ਬਲੌਗ ਬਣਾ ਲਈਏ। ਅਸੀਂ ਖਮਾਣੋ ਤੋਂ ਤੁਰ ਪਿਆ, ਇਸ ਟਾਈਮ ਤੇ ਹਨੇਰਾ ਹੋ ਗਿਆ ਤੇ ਨਾਲ ਮੇਰੇ ਪਾਪਾ ਜੀ ਗੁਰਜੋਤ ਸਿੰਘ ਤੇ ਨਾਲ ਛੋਟਾ
ਪਾਪਾ ਜੀ ਗੁਰਜੋਤ ਸਿੰਘ। ਨਾ।
ਬਾਜੀ ਬਾ ਮੁੰਡਾ ਡੈਡੀ ਨਾਲ ਸੋਹਣਾ, ਡੈਡੀ ਮੁੰਡੇ ਨਾਲ ਸੋਹਣਾ। ਇਹੋ ਜਿਹਾ ਡਰਾਈਵਰ ਗੱਡੀਆਂ ਵਾਲਾ ਕਿਤੇ ਨਹੀਂ ਹੋਣਾ।
ਵਾਹ।
ਇਹ ਮੁੰਡਾ ਵਿਆਹੁਣਾ ਆ ਜਿਹੜਾ ਤੁਹਾਨੂੰ ਸ਼ੀਸ਼ੇ 'ਚ ਦੀਂਦਾ, ਇਹ ਮੁੰਡੇ ਦਾ ਵਿਆਹ ਦਾ ਕੰਮ ਅੜਿਆ ਹੋਇਆ ਬਹੁਤ। ਆ ਪਿਆ ਦਿਸ ਬॉय, ਇਹਨੂੰ ਉਹ ਚੜ ਗਿਆ ਦਾਲ ਸਬਜ਼ੀ।
ਹਾਂ, ਖਾਸਾ ਕੁਛ ਸੀਗਾ ਨਾ, ਉਹ ਛੋਲੇ ਛਾਲੇ, ਅੱਖਾਂ ਜਿਹੀ ਕੱਢੀ ਤੇ ਤੀਰ ਜੋ ਟਕਾ ਲਈ।
ਨਹੀਂ ਉਹ ਇਹ ਲਓ ਜੀ, ਪਾਲਕੀ ਸਾਹਿਬ ਹੋ ਗਈ ਤਿਆਰ।
ਓਏ ਮਸਾ ਸਰਦਾ ਲੋਟ ਓਏ। ਸਵੇਰ ਤੋਂ ਦੁਪਹਿਰ ਕਿਵੇਂ ਹੋ ਗਈ ਪਤਾ ਹੀ ਨਹੀਂ ਲੱਗਿਆ। ਹੁਣ ਮਾੜੇ ਹਾਲ ਨੇ, ਮੂੰਹਾਂ ਦੇ ਹਾਲ ਦੇਖ ਲਓ ਮੇਰੇ ਵੀਰੋ ਕੀ ਹੋਏ ਪਏ ਨੇ।
ਇਹ ਲਓ ਜੀ ਚਾਹ, ਦੁੱਧ, ਓ ਮਾਈ ਗੋਡ, ਦੁੱਧ।
ਦੁੱਧ ਚਾਹ ਲੈ
ਓ ਵਾਓ, ਐਂ ਕਰ ਜੇ ਦੀਵਾਲੀ ਮਠਿਆਈ ਲਿਆ ਜਾ ਕੇ।
ਹਾਂ ਵੀਰੇ,
ਹੈਲੋ।
ਨਗਰ ਕੀਰਤਨ ਦਾ ਜਿਹੜੀ ਗੱਡੀ 'ਚ ਅਸੀਂ ਲਾਈਵ ਦਾ ਸਿਸਟਮ ਲਾਉਣਾ, ਉਹ 'ਚ ਤੇਲ ਨਹੀਂ ਹੈਗਾ, ਆਪੇ ਤੇਲ ਪਾਉਣ ਆਇਆ ਸੀ ਛੋਟਾ ਹਾਥੀ ਲੈ ਕੇ ਇਧਰਲੇ ਪਾਸੇ।
ਇਹ ਤੁਸੀਂ ਮਾਰ ਸਕਦੇ ਹੋ ਮੋੜ। ਉਹ ਤਾਂ ਆਪੇ ਤੇਲ ਪਾਉਂਦੇ ਫਿਰਦੇ ਨੇ। ਕਿੱਧਰ ਹੁੰਦਾ ਇਹਦਾ ਤੇਲ ਵਾਲਾ? ਕਹਿੰਦੇ
ਆਹ ਦੇਖੋ ਜੀ, ਇਹ ਤੁਸੀਂ ਛੋਟੇ ਹਾਥੀ ਬਹੁਤ ਦੇਖੇ ਹੋਣੇ ਆ, ਛੋਟੇ ਹਾਥੀ 'ਚ ਸਕਰੀਨ ਲੱਗੀ ਨਹੀਂ ਦੇਖਣੀ ਤੁਹਾਡਾ ਇੱਥੋਂ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਪਾਪਾ ਜੀ ਇੱਕ ਮਿੰਟ ਬਲੌਗ ਬਣਾ ਲਈਏ। ਅੱਜ ਫਿਰ ਅਸੀਂ ਚੱਲੇ ਆ ਜੀ ਹਲਵਾਰੇ ਕਾਲੂਆ ਨਗਰ ਕੀਰਤਨ। ਅਸੀਂ ਖਮਾਣੋ ਤੋਂ ਤੁਰ ਪਿਆ, ਇਸ ਟਾਈਮ ਤੇ ਹਨੇਰਾ ਹੋ ਗਿਆ ਤੇ ਨਾਲ ਮੇਰੇ ਪਾਪਾ ਜੀ ਗੁਰਜੋਤ ਸਿੰਘ ਤੇ ਨਾਲ ਛੋਟਾ
ਪਾਪਾ ਜੀ ਗੁਰਜੋਤ ਸਿੰਘ। ਨਾਲ ਆਪਾਂ ਜੀ ਛੋਟੇ ਪਾਕਟ ਬੜਾ ਧਮਾਕਾ ਆਪਾਂ ਨਾਲ ਲੈ ਲਿਆ ਜੀ।
ਨਾਲ ਸੁਖਚੈਨ ਸਿੰਘ। ਹਾਂ, ਇਹ
ਇਹਦੇ ਤੁਹਾਨੂੰ ਜ਼ੋਰ ਕਰਤੱਵ ਦਿਖਾਵਾਂਗੇ ਉੱਥੇ ਜਾ ਕੇ ਵੀ ਇਹ ਕਿੰਨੀ ਕਮਾਲ ਕਰਦਾ।
ਜੀ ਬਿਲਕੁਲ। ਆ ਹਨੇਰਾ ਹੋ ਗਿਆ, ਅਸੀਂ ਗੋਰੇ ਹੈ ਨਹੀਂ ਜੀ, ਹੈਗੇ ਕਾਲੇ ਆ ਰੰਗ ਆ ਯਾਰ, ਲਾਈਟ ਲਾਈ ਵੀ ਆ, ਹਾਂ ਤਾਂ ਕਰਕੇ।
ਉਹ ਨਹੀਂ ਹੈਲੋ ਉਹ ਵਾਹ ਵਾਹ।
ਬਾਕੀ ਤੁਹਾਨੂੰ ਅਸੀਂ ਰਾਹ 'ਚ ਅਪਡੇਟ ਦਿੰਦੇ ਰਹਾਂਗੇ, ਜੁੜੇ ਰਹੋ ਮੇਰੇ ਤੇ ਸੁਖਚੈਨ ਦੇ ਨਾਲ, ਨਾਲ ਗੁਰਜੋਤ, ਕੈਮਰਾਮੈਨ ਗੁਰਜੋਤ ਦੇ ਨਾਲ।
ਹਾਂ, ਸਤਿ ਸ਼੍ਰੀ ਅਕਾਲ।
ਡਰਾਈਵਰ ਗੁਰਜੋਤ ਦੇ ਨਾਲ
ਲਓ ਜੀ, ਸਾਡੀ ਗੱਡੀ ਚੱਲ ਪਈ ਆ, ਗੁਰਜੋਤ ਤੁਹਾਨੂੰ ਦੀਂਦਾ ਹੋਊਗਾ। ਹਾਂ ਬਈ, ਆਹ ਤੇਰੇ ਯਾਰੀ ਅੱਖਾਂ ਉਹ ਮੁੰਡਾ।
ਵਾਹ ਜੀ ਵਾਹ
ਵਾਹ ਜੀ ਵਾਹ, ਮੁੰਡਾ ਡੈਡੀ ਨਾਲ ਸੋਹਣਾ, ਡੈਡੀ ਮੁੰਡੇ ਨਾਲ ਸੋਹਣਾ। ਇਹੋ ਜਿਹਾ ਡਰਾਈਵਰ ਗੱਡੀਆਂ ਵਾਲਾ ਕਿਤੇ ਨਹੀਂ ਹੋਣਾ।
ਵਾਹ।
ਕਿਆ ਬਾਤ, ਕਿਆ ਤੁੱਕ ਬਣੀ। ਹਾਂਜੀ, ਅਸੀਂ ਰਾਹ 'ਚ ਪਹੁੰਚ ਗਏ ਤੇ ਹਨੇਰਾ ਹੋ ਗਿਆ, ਰਾਤ ਹੋ ਗਈ ਸਾਨੂੰ ਜਾਂਦੇ ਜਾਂਦਿਆਂ ਨੂੰ। ਤੇ ਅੱਜ ਅਸੀਂ ਤਿੰਨੇ ਜਾਣੇ ਜਿਵੇਂ ਉਹ ਨਹੀਂ ਹੁੰਦੇ ਸਿਕਿਉਰ, ਉਹ ਬਾਡੀਗਾਰਡ ਜੇ, ਬਾਊਂਸਰ
ਕਾਲੇ ਕੱਪੜੇ
ਹਾਂ,
ਬਾਊਂਸਰਾਂ ਵਾਂਗੂ ਸਾਰਿਆਂ ਨੇ ਕਾਲੇ ਪਾਏ ਹੋਏ ਨੇ ਅੱਜ,
ਬਾਬਿਆਂ ਦੇ।
ਕਾਲੇ ਪਾਏ ਹੋਏ ਆ।
ਡਰੈਸ ਬਲੈਕ। ਤੇ ਕੱਲ੍ਹ ਨੂੰ ਅਸੀਂ ਨਗਰ ਕੀਰਤਨ ਦੇ ਆਨੰਦ ਲਵਾਂਗੇ। ਅੱਜ ਅਸੀਂ ਜਾ ਕੇ ਉੱਥੇ ਗੁਰਦੁਆਰਾ ਸਾਹਿਬ ਜਾਂਦੇ ਹਾਂ। ਅਸੀਂ ਜਾਣਾ ਕੱਲ੍ਹ ਨੂੰ ਅੜੀਸਰ ਸਾਹਿਬ, ਸਾਡੇ ਜਿੰਨੇ ਕੰਮ ਅੜੇ ਹੋਏ ਨੇ ਉਹ ਕਢਾਉਣੇ ਆ।
ਸਹੀ ਆ।
ਆਹ ਮੰਮੀ ਨੂੰ ਪਤਾ ਕੀ ਕਹਿ ਕੇ ਆਇਆ?
ਹਾਂ
ਮੰਮੀ ਕਹਿੰਦੇ ਕਿਸੇ ਨੇ ਕਹਿੰਦਾ ਅੜੀਸਰ, ਕਹਿੰਦਾ ਮੇਨ ਤਾਂ ਅੜਿਆ ਹੋਇਆ ਆਹ ਕੰਮ ਕੱਢਣਾ।
ਹਾਂ,
ਮੰਮੀ ਕਹਿੰਦੀ ਵੀ ਉਹ ਅਰਦਾਸ ਕਰੋ ਜੀ ਕੰਮ ਅੜੇ ਹੋਏ ਆ। ਮੈਂ ਹੁਣ ਤਾਂ ਇੱਕੋ ਕੰਮ ਅੜਿਆ ਵਾ ਮੇਨ ਤਾਂ।
ਮੰਮੀ, ਮੇਰੀ ਮੰਮੀ ਵੀ ਇਹੀ ਕਹਿ ਗਈ ਮੈਨੂੰ, ਆਪਦੇ ਵਿਆਹ ਵਾਲਾ ਕਹਿੰਦੀ ਕਰਿਆ ਹੀ ਅਰਦਾਸ।
ਹਾਂ, ਮਤਲਬ ਵੀ ਆਪਣੇ ਘਰ ਦੇ ਆਏ ਤੰਗ ਨੇ ਆਪਣੇ ਤੋਂ।
ਹੋਰ।
ਇਹ ਤਾਂ ਕੀ ਕਹਿਣਾ ਵੀ ਭਾਈ ਚੱਲ ਕੋਈ ਨਾ, ਤੁਸੀਂ ਅੜੀ ਸਾਹਿਬ ਚੱਲੇ ਹੋ, ਕੋਈ ਨਾ ਮੱਥਾ ਉੱਟੇ ਵਧੀਆ ਟੇਕ ਆਪ ਦੀਆਂ ਆੜੀਆਂ ਕੰਮ ਕੱਢੇ ਆ ਜੀ।
ਚਲੋ ਕਰਦੇ ਆ ਮਤਲਬ ਹੁਣ ਤੁਸੀਂ ਗਾਇਸ ਸਮਝ ਗਏ ਹੋਣੇ ਆ ਵੀ ਸਾਡੇ ਅੜੇ ਹੋਏ ਕੰਮ ਕਿਹੜੇ ਨੇ, ਤੇ ਇਸ਼ਾਰਾ ਮਾਤਰ ਤੁਹਾਨੂੰ ਅਸੀਂ ਦੱਸਤਾ ਸਾਰਾ। ਉੱਤੇ ਗਾਂ ਟਿੱਬੇ ਦੇ ਪੁਲ ਤੋਂ ਐ ਮੋੜ ਲਿਓ, ਠੀਕ ਆ?
ਡੈਡੀ ਕਹਿੰਦਾ ਅੜੇ ਹੋਏ ਨੂੰ ਇਹਦਾ ਕਿਹੜਾ ਵੀ ਉਮਰ ਲੰਘ ਗਈ।
ਸਭ ਕਿਹੜਾ ਕੰਮ ਅੜਿਆ ਹੋਇਆ? ਲਾਈਕ ਆ ਮੈਰਿਜ, ਵਿਆਹ ਵਾਲਾ। ਲਓ ਜੀ, ਇਹ ਮੁੰਡਾ ਵਿਆਹੁਣਾ ਆ ਜਿਹੜਾ ਤੁਹਾਨੂੰ ਸ਼ੀਸ਼ੇ 'ਚ ਦੀਂਦਾ, ਇਹ ਮੁੰਡੇ ਦਾ ਵਿਆਹ ਦਾ ਕੰਮ ਅੜਿਆ ਹੋਇਆ ਬਹੁਤ ਆ ਵਿਆਹ ਦਿਸ ਬॉय। ਤੇ ਸੋ ਕੋਈ ਵੀ ਸੁਸ਼ੀਲ ਕੰਨਿਆ ਹੋਵੇ, ਸੁਸ਼ੀਲ ਹੀ ਚਾਹੀਦੀ, ਫੇਰ ਮੈਂ ਸਹੀ ਬੋਲਿਆ।
ਐਡੀਟਰ ਕੰਨਿਆ ਹੋਵੇ।
ਐਡੀਟਰ ਹੋਵੇ ਕੰਨਿਆ, ਕੰਪਿਊਟਰ ਜਾਣਦੀ ਹੋਵੇ, ਸੁਸ਼ੀਲ ਹੋਵੇ ਨਾਲ। ਹਾਂ, ਹੁਣ ਸਹੀ ਆ ਨਾ? ਹਾਂ, ਸੁਸ਼ੀਲ ਹੋਵੇ ਜੀ, ਉਹ ਸਾਨੂੰ ਚਾਹੀਦੀ ਹੈ। ਇਹ ਮੁੰਡਾ ਇੰਸਟਾਗ੍ਰਾਮ ਤੇ ਕੀ ਆਈਡੀ ਤੇਰੀ?
ਇੰਸਟਾਗ੍ਰਾਮ ਚਲਾਉਂਦੀ ਨਾ ਹੋਵੇ।
ਸਿਗਨੇਚਰ ਹੰਸਾ ਉਵੇਂ ਇਹ ਆਈਡੀ ਜ਼ਰੂਰ ਪੁੱਛਣੀ ਜੀ ਅਸੀਂ, ਠੀਕ ਆ ਜੀ। ਉਹ ਅਸੀਂ ਲੋਕਾਂ ਦੇ ਵਿਆਹ ਬਹੁਤ ਕਰਾਤੇ ਜੀ।
ਸਾਡਾ ਨਹੀਂ ਹੁੰਦਾ, ਬਥੇਰਾ ਲੋਕਾਂ ਦੇ ਵਿਆਹਾਂ 'ਚ ਜਾ ਜਾ ਕੇ ਕੰਮ ਕਰਾ ਲਿਆ, ਸਾਡੇ 'ਚ ਪਤਾ ਨਹੀਂ ਕਿਹਨੇ ਆਉਣਾ ਹੈ।
ਆ ਭਾਈ ਨਹੀਂ, ਮੇਰਾ ਤਾਂ ਹੋ ਗਿਆ ਵੀਰੇ, ਹੁਣ ਨਿਬੜ ਲਿਆ ਕੰਮ
ਹਾਥੀਵਾਲ ਨੂੰ ਸਾਰੇ ਕੋਈ ਆ ਵੀਰੇ ਮੈਂ ਇੱਥੇ ਕਰਾਉਣਾ।
ਜੀ। ਮੇਰਾ ਦੇਖੋ ਵਿਆਹ ਵਾਲੇ ਕੇਸ 'ਚ ਮੇਰਾ ਫਾਈਨਲ ਹੋ ਗਿਆ, ਮੈਂ ਫਾਈਨਲ ਕਰ ਲਿਆ, ਠੀਕ ਹੈ ਜੀ। ਵੀ ਹੁਣ ਗੁਰਜੋਤ, ਪਹਿਲਾਂ ਗੁਰਜੋਤ ਦੇ ਵਿਆਹ 'ਚ ਨੱਚਣਾ ਸੀ, ਡੀਜੇ ਲਾਉਣਾ। ਪਾਪਾ ਸਾਡਾ ਆ ਤੁਹਾਨੂੰ ਪਾਪੇ ਦੇ ਦਰਸ਼ਨ ਕਰਾਉਣੇ ਜੀ। ਸਾਡੇ ਪਾਪਾ ਜੀ ਨੇ, ਇਹ ਸਾਡੇ ਪਾਪਾ ਜੀ ਡੀਜੇ ਲਾਉਣ ਦੇ ਖਿਲਾਫ ਨੇ, ਪਰ ਅਸੀਂ ਡੀਜੇ ਲਾਵਾਂਗੇ ਤੇ ਅਸੀਂ ਵੀ ਡੀਜੇ ਤੇ ਨੱਚਾਂਗੇ।
ਅਸੀਂ ਮੌਤ ਨਾਲ ਮਗੋਲਾ ਕਰਾਂਗੇ।
ਹਾਂ, ਅਸੀਂ ਸਾਹਮਣੇ ਇਹ ਇਹਨਾਂ ਨੇ ਇੱਕ ਸ਼ਰਤ ਤੇ ਕਿਹਾ ਵੀ ਡੀਜੇ ਲਾਉਣ ਨੂੰ, ਇਹ ਕਹਿੰਦੇ ਵੀ ਓਨਲੀ ਔਨ ਚੱਲੂਗਾ ਲਾਲ ਚੰਦ ਯਮਲਾ ਜੱਟ। ਸੋ ਅਸੀਂ ਦੇਖਾਂਗੇ ਲਾਲ ਚੰਦ ਯਮਲਾ ਜੱਟ ਦੇ ਗੀਤਾਂ ਦੇ ਵੀ ਨੱਚ ਕੇ, ਵੀ ਜੇ ਨੱਚ ਹੁੰਦਾ ਹੋਇਆ ਨਹੀਂ, ਉਹ ਤੋਂ ਬਾਅਦ ਆਪਸ਼ਨ YouTube ਤੇ ਜਾਂ Song change ਕਰਨ ਦੀ ਹੈਗੀ ਆ। ਲਓ ਜੀ, ਅਸੀਂ ਪਹੁੰਚਣੇ ਆ ਹਲਵਾਰੇ ਜੀ।
ਪਰਨਾ ਮੇਰਾ ਉੱਚਾ ਹੋ ਗਿਆ,
ਵਰਨਾ ਹਿੱਲ ਗਿਆ, ਟੇਢਾ ਹੋ ਕੇ ਪੈ ਗਿਆ ਨਾ ਤੂੰ।
ਚੱਲ ਕੋਈ ਨਹੀਂ, ਕਰਦੇ ਆ ਸੂਟ ਜਾ ਕੇ ਇਹਦਾ।
ਤੇ ਬਾਕੀ ਇਹ ਰਾਹ ਬੜਾ ਸੋਹਣਾ, ਤੁਸੀਂ ਬਾਕੀ ਵੀਡੀਓ ਤੋਂ ਦੇਖ ਸਕਦੇ ਹੋ ਵੀ ਕੈਮਰਾ ਕਿੰਨਾ ਸਟੇਬਲ ਚੱਲ ਰਿਹਾ ਸਾਡਾ ਰਾਹ ਕਰਕੇ, ਬਿਲਕੁਲ ਕਲੀਨ।
ਹੋਰ ਮੈਂ ਕਹਿੰਦਾ ਪੁੱਛੋ ਹੀ ਨਾ। ਤੇ ਕੈਮਰਾ ਬੈਗ ਥੱਲੇ ਨੂੰ ਆਈ ਜਾਂਦਾ ਆ, ਇਹਨੇ ਛਿੱਤਰ ਖਾਣੇ ਹੈਗੇ।
ਹਾਂ,
ਉਧਰ
ਸਾਡੀ ਗੱਡੀ ਵੱਡੀ ਆ, ਸਮਾਨ ਥੋੜਾ ਘੱਟ ਹੋਣ ਕਰਕੇ ਐਡਜਸਟਮੈਂਟ ਸਮਾਨ ਦੀ ਹੋ ਨਹੀਂ ਰਹੀ, ਉਹ ਗਿਰਦਾ ਹੈ।
ਸਮਾਨ ਥੋੜਾ,
ਖੁੱਲੇ ਡੁੱਲੇ ਜੇ ਬੈਠੇ ਆ।
ਹਾਂ, ਪੂਰੇ ਐਨ।
ਮੈਂ ਕਹਿੰਦਾ ਪੁੱਛੇ ਨਾ।
ਇਹ ਸਾਡਾ ਡਰਾਈਵਰ ਸੋਹਣਾ, ਇਹਦੀ ਡਰਾਈਵਰੀ ਇੱਕ ਨੰਬਰ ਆ। ਇਹ ਮਤਲਬ ਗੱਡੀ ਦੇ ਸਾਹਮਣੇ ਤੇ ਜੇ ਮੂਹਰੇ ਗੱਡੀ ਜਾਂਦੀ ਤਾਂ ਕੋਲ ਜਾ ਕੇ ਦੱਸਦਾ ਵੀ ਮੈਂ ਬ੍ਰੇਕ ਮਾਰ ਲਈ।
ਉਹ ਉਹਦੇ ਕੋਲੇ ਆ ਗਏ, ਚਰਨ ਜੀ ਕਰਾਈ ਕਰਾ, ਚਰੀ ਕਰਾ ਦੇ ਕਰਾ।
ਚੀ ਚੀ ਕਰਾ।
ਤੇ ਅਸੀਂ ਹਲਵਾਰੇ ਪਹੁੰਚਣ ਵਾਲੇ ਆ ਜੀ। ਹਲਵਾਰੇ ਪਹੁੰਚ ਕੇ ਦੇਖਦੇ ਆ ਵੀ ਸਾਨੂੰ ਰਾਤ ਨੂੰ ਟਿਕਾਣਾ ਕਿੱਥੇ ਹੋਊਗਾ।
ਪਹਿਲਾਂ ਦੇਖਦੇ ਹਾਂ ਰੋਟੀ ਖਵਾਉਂਦਾ ਨਹੀਂ ਕਹਿੰਦੇ ਸੁੱਤੇ ਵੀ ਕਹਿੰਦੇ ਸੋ ਜਾਓ।
ਠੰਡੇ ਦੀ ਇੱਕ ਬੋਤਲ ਪੂਰੀ ਪੀ ਗਿਆ,
1 ਲੀਟਰ ਦੀ ਜਿਹੜੀ
ਇਹ ਕਿਹੜਾ ਲਾਈਟਾਂ ਚੱਕ ਲਈਆਂ ਸਾਹਮਣੇ ਵਾਲੇ ਨੇ।
1 ਲੀਟਰ ਦੀ। ਸੁਣ ਲਓ, ਤਿੰਨ ਖਾ ਗਿਆ ਇਹ ਕੁਰਕਰਿਆਂ ਦੇ ਪੈਕਟ ਵੀਰੇ।
ਦੋ ਦੋ ਦੋ, ਇੱਕ ਤੂੰ ਖਾਦਾ, ਇੱਕ ਉਹਨੇ ਖਾਦਾ, ਤੇ ਵਾੜੀ ਇੱਕ ਚੱਕਿਆ ਸੀ ਉਹਦੇ ਚੋਂ ਮੈਂ।
ਹੈ ਲੈ ਦੋ ਕਿਵੇਂ, ਢਾਈ ਢਾਈ ਖਾ ਗਿਆ ਤੂੰ।
ਆਹ ਉਹੀ
ਤੇ ਡਰਾਈਵਰ ਨੂੰ ਸਾਡੇ ਨੂੰ, ਆਹ ਸਾਡਾ ਡਰਾਈਵਰ ਆ, ਡਰਾਈਵਰ ਨੂੰ ਅਸੀਂ ਦਿੱਤਾ ਸਿਰਫ ਇੱਕ ਪੈਕਟ ਕੁਰਕਰਿਆਂ ਦਾ, ਇੱਕ ਵਾਰ ਠੰਡੇ ਦਾ ਗਲਾਸ, ਕਦੋਂ ਦੋ ਵਾਰ, ਦੋ ਵਾਰ।
ਇੱਕ ਪੈਕਟ, ਦੋ ਦੋ
ਇਹ 'ਚ ਕੋਈ ਇਹਨਾਂ ਕਾਣੀ ਵੰਡ ਨਹੀਂ ਹੋਈ।
ਕੋਈ ਕਹਾਣੀ ਵੰਡ ਨਹੀਂ ਹੋਈ, ਇਹਨੂੰ ਇਹਦਾ ਹੱਕ ਪੂਰਾ ਦਿੱਤਾ ਗਿਆ ਜੀ।
ਆਹ ਦੇਖ ਲਓ ਜੀ, ਰਾਤ ਨੂੰ ਅਸੀਂ ਰਾਹਾਂ 'ਚ,
ਇਹ ਮੁੱਕਰ ਨਹੀਂ ਸਕਦਾ, ਇਹ ਬਾਣੋ ਬਾਣੀ ਪਾਉਣ ਦੀ ਤਿਆਰੀ 'ਚ ਆ। ਹਾਂ,
ਅਸੀਂ ਰਾਤ ਨੂੰ ਤਿਆਰੀ ਜਾ ਰਹੇ ਹਾਂ। ਆਹ ਡਰਾਈਵਰ,
ਸਤਿ ਸ੍ਰੀ ਅਕਾਲ।
ਇਹ ਸਾਡਾ ਡਰਾਈਵਰ ਆ ਜੀ। ਲਓ ਵੀ ਅੱਜ ਫਿਰ ਮੈਂ ਵੀ ਉਹ ਕੀ ਨਾਂ ਉਹ ਕੁੜੀ ਦਾ ਜਿਹੜੀ ਸੁਨੱਖੀ ਆ ਖਾਸੀ, ਉਹ ਹੱਥ ਨੂੰ ਹੀ ਗਿੰਬਲ ਬਣਾਈ ਫਿਰਦੀ ਹੁੰਦੀ ਆ।
35 ਲੱਖ ਵਾਲੀ।
ਉਹ ਵਿਚਾਰੀ ਪੱਕੇ ਜਿਹੇ ਰੰਗ ਦੀ ਨੀ ਇੱਕ ਖਾਸੀ ਪੱਕੇ ਜਿਹੇ ਰੰਗ ਦੀ ਯਾਰ ਹੈਂ ਹੈਗੀ ਇੱਕ ਬਲੌਗਰ ਆ ਉਹ ਵੀ, ਉਹ ਬੜਾ ਤਕੜਾ ਗਿੰਬਲੇ ਬਣਾਈ ਫਿਰਦੀ ਹੁੰਦੀ ਆ, ਮਿੰਟ ਲਾਉਂਦੀ ਆ ਉਹ ਐਕਸ਼ਨ ਜਿਹਾ ਕਰਨ ਨੂੰ।
ਹੋਊ ਕੋਈ, ਹੋਊ ਕੋਈ ਮਾਤੜ
ਆਹ ਡਾਂਗੋ ਆ ਡੈਡੀ।
ਇਹ ਅਸੀਂ ਆ ਗਏ ਜੀ ਡਾਂਗੋਂ। ਇਹ
ਮਾਰਿਆ ਡੰਗ।
ਆ ਲੈ, ਬਾਕੀ ਹੁਣ ਅਸੀਂ ਤੁਹਾਨੂੰ ਜਾ ਕੇ ਉੱਥੇ ਦਿਖਾਉਂਦੇ ਆ ਸਾਰਾ ਮਾਹੌਲ ਵੀ ਕਿਵੇਂ ਆ।
ਇਹ ਆ ਦੇਖ ਵੀ ਲਾਈਟਾਂ ਕਿੰਨੀਆਂ ਕੁ ਲਾਈਆਂ ਵੀ
ਹਾਂ, ਅੱਜ ਸਾਡੇ ਚੋਂ ਇੱਕ ਬੰਦਾ ਮਿਸ ਆ ਜੀ, ਸੁਨੱਖਾ ਜਿਹਾ ਮੁੰਡਾ ਸਾਡਾ।
ਆਇਆ। ਹਾਏ ਮੇਰਾ ਕਾਲੂ।
ਤੇ ਹਾਂ ਉਹੀ ਜਿਹੜੀ ਕਹਿੰਦੀ ਨੀ ਹਾਏ ਮੇਰਾ ਉਹ
ਹਾਂ ਹਾਂ, ਉਹੀ ਆਈ।
ਹਾਂ, ਉਹ ਬਣਾਉਂਦੀ ਆ ਪੂਰੀ ਹੱਥ ਦੀ ਗਿੰਬਲ। ਤੇ ਗਿੰਬਲਾਂ ਸਾਡੇ ਕੋਲ ਵੀ ਨੇ ਜੀ। ਆਹ ਗਿੰਬਲ।
ਅੱਛਾ, ਰਣਜੀਤ ਕੌਰ ਭਾਬੀ।
ਉਹ ਨਹੀਂ ਯਾਰ, ਰਣਜੀਤ ਕੌਰ ਭਾਬੀ ਨਹੀਂ ਯਾਰ, ਤੈਨੂੰ ਮੈਂ ਦਿਖਾਉਣਾ।
ਹਾਂ ਹਾਂ, ਹੋਰ ਦਿਖਾ।
ਗਾਇਸ, ਤੁਸੀਂ ਜੇ ਗਾਇਸ ਕਹਿਣਾ ਚੰਗਾ ਨਹੀਂ ਲੱਗਦਾ, ਮਿੱਤਰ ਪਿਆਰਿਓ, ਤੁਸੀਂ ਜੇ ਉਸ ਕਾਲੇ ਜਿਹੇ ਪੱਕੇ ਰੰਗ ਦੀ ਕੁੜੀ ਜਿਹੜੀ ਬਲੌਗਰ ਆ, ਸਤ ਵਚਨ ਜੀ,
ਨਗਰ ਕੀਰਤਨ ਦਾ ਪਹਿਲਾ ਪੜਾਅ ਉਰੇ ਹੁੰਦਾ, ਚਮੰਡੇ ਵਾਲੇ ਲੱਗਦਾ ਹੁੰਦਾ ਢਾਡੀ ਜਥਾ।
ਇੱਕ ਤਾਂ ਜਿਹੜਾ ਸਾਡਾ ਨਾਲ ਡਰਾਈਵਰ ਆ, ਇਹ ਥਾਂ ਥਾਂ ਤੇ ਲਾਈਵ ਕਰਕੇ ਆਇਆ, ਹਰੇਕ ਜਗ੍ਹਾ ਕਹਿੰਦਾ ਇੱਥੇ ਫਲਾਣੀ ਚੀਜ਼ ਹੁੰਦੀ ਆ, ਇੱਥੇ ਧੁਕੜੀ ਚੀਜ਼ ਹੁੰਦੀ ਆ, ਇੱਥੇ ਵੀ ਤੂੰ ਕਰ ਲਈ, ਤੂੰ ਰੱਖ ਆਪਦੇ ਕੋਲੇ, ਸਾਨੂੰ ਸੁਣਾਉਣ ਦਾ ਕੀ ਮਤਲਬ ਆ? ਜਿੱਦਣ ਅਸੀਂ ਲਾਵਾਂਗੇ ਲਾਈਵ ਉਸ ਦਿਨ ਸਾਨੂੰ ਦੱਸੀ ਇੱਥੇ ਆਹ ਹੁੰਦਾ।
ਉਦੋਂ ਗੱਲ ਕਰੀ ਐਵੇਂ ਐਵੇਂ ਕੁੱਟਿਆ।
ਸੁਣ ਲਾ, ਇੱਕ ਦਿਨ ਅਸੀਂ ਗਏ ਮੋਹਾਲੀ, ਮੋਹਾਲੀ ਗਏ ਸੀ ਆਪਾਂ, ਹਾਂ ਮੋਹਾਲੀ ਗਏ, ਨਾ ਚੰਡੀ ਮੋਹਾਲੀ ਲਾਈਵ ਕਰਨਾ ਸੀ।
ਹਾਂ ਹਾਂ, ਹੂੰ
ਇਹ ਉੱਥੇ ਇੱਕ ਤਾਂ ਯੂਨੀਵਰਸਿਟੀ, ਇੱਕ ਦੋ ਚੀਜ਼ਾਂ ਹੋਰ।
ਹੂੰ ਹੂੰ
ਇਹ ਜਿੰਨੀ ਵਾਰ ਵੀ ਉਹ ਰਾਹ ਦੇ ਮੂਹਰੇ ਦੀ ਲੰਘਿਆ, ਇੱਥੇ ਸਾਡਾ ਆਹ ਹੋਇਆ ਸੀ ਇੱਥੇ। ਮੈਂ ਵੀਰੇ ਮੈਂ ਅੱਕ ਗਿਆ ਹਾਰ ਕੇ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਠੀਕ ਆ, ਲਿਖ ਕੇ ਦੇ ਦੇ, ਮੈਂ ਪੜ੍ਹ ਲੂੰਗਾ ਵੀ ਇੱਥੇ ਆਹ ਹੋਇਆ ਸੀ ਨਾ।
ਹੂੰ ਹਾਂ, ਸਾਤੋਂ ਨਹੀਂ ਜਾ ਹੁੰਦਾ।
ਠੀਕ ਆ, ਨਹੀਂ ਜਰਿਆ ਜਾਂਦਾ ਸਾਤੋਂ, ਇਕੱਲਾ ਜਾਂਦਾ ਰਿਹਾ। ਸੋ ਹੁਣ ਅਸੀਂ ਤੁਹਾਨੂੰ ਜਾ ਕੇ ਦੱਸਦੇ ਹਾਂ, ਅਸੀਂ ਬਹੁਤ ਭਕਾਈ ਮਾਰ ਲਈ ਜੀ। ਤੇ ਅਸੀਂ ਦੋਵੇਂ ਦੇਖੋ ਆਹ ਸਮਾਨ ਆ, ਆਹ ਇੱਥੇ ਆਹ ਨਵਾਂ ਕੈਮਰਾ ਜਿਹੜਾ 2.5 ਲੱਖ ਰੁਪਈਆ ਲਾਇਆ, ਤੇ ਇੱਕ ਆਹ ਕੈਮਰਾ ਵਿਚਾਰਾ ਮੇਰੇ ਕੋਲ ਗੋਦੀ 'ਚ ਆ, ਇੱਧਰ ਆ ਪਿੱਛੇ ਕੈਮਰੇ ਪਏ ਨੇ, ਆਹ ਸਾਡੇ ਕੱਪੜਿਆਂ ਵਾਲਾ ਬੈਗ ਆ।
ਸਤਿ ਸ਼੍ਰੀ ਅਕਾਲ।
ਅਸੀਂ ਪ੍ਰੋਪਰ ਬਣੇ ਹੋਏ ਆ ਟਰੈਵਲਰ ਬਲੌਗਰ, ਹਨਾ? ਸਹੀ ਬੋਲਿਆ ਮੈਂ?
ਹੂੰ, ਬਸ ਪਿੱਛੇ ਵਾਲੀ ਆਰ ਜ਼ਿਆਦਾ ਲਾਤੀ।
ਅੰਗਰੇਜ਼ੀ ਸਹੀ ਬੋਲਤੀ? ਟਰੈਵਲਰ।
ਹਾਂ, ਟਰੈਵਲਰ।
ਅੱਛਾ, ਵੱਡਾ ਹੋ ਗਿਆ, ਮੋਰ ਵਾਲੀ ਵਾਂਗੂ ਹੋ ਗਿਆ।
ਉਹੀ ਹੋ ਗਿਆ। ਹਾਂ, ਕਰ ਦੇ।
ਹਾਂ, ਉਹ ਹੋ ਗਿਆ ਟਰੈਵਲ, ਉਹ ਗਲਤ ਹੋ ਗਿਆ, ਟਰੈਵਰ ਟਰੈਵਲ।
Travel blogger.
ਉਹ ਯਾਰ ਅੰਗਰੇਜ਼ੀ ਫਸ ਗਈ ਸੀ, ਅੰਗਰੇਜ਼ੀ ਫਸ ਗਈ ਸੀ।
ਕੱਲ ਦਾ ਉਰੇ ਕੋ ਬੋਲੀ।
ਹਾਂਜੀ, ਅਸੀਂ ਹੈਗੇ ਆ ਯਾਤਰੀ ਬਲੌਗਰ, ਠੀਕ ਆ।
ਹੂੰ,
ਬਲੌਗਰ ਨੂੰ ਕੁਝ ਵੀ ਹੋਰ ਕਹਿੰਦੇ ਨੇ ਕੁਝ।
ਬਲੌਗਰ ਨੂੰ ਪੰਜਾਬੀ ਚ ਕੀ ਕਹਿੰਦੇ ਹੋਣਗੇ?
ਖੇ ਖਾਣਾ,
ਲਓ ਜੀ, ਨਵੇਂ ਨਵੇਂ ਸ਼ਬਦ ਦਾ ਯਾਦ ਹੋਇਆ, ਕਹਿੰਦੇ ਬਲੌਗਰ ਦੀ ਜਗ੍ਹਾ ਤੇ ਆਪਾਂ ਕਹਿਣਾ ਯਾਤਰੀ ਖੇ ਖਾਣੇ।
ਕੀ ਖਾਣਾ ਯਾਤਰੀ?
ਜਚੇ ਨਹੀਂ ਯਾਰ, ਆਪਣੇ ਆਪ ਨੂੰ ਖੇ ਖਾਣਾ ਕਹਿਣਾ ਜਚਿਆ
ਖੇ ਖਾਣੇ ਯਾਤਰੀ।
ਨਹੀਂ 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 ਨਹੀਂ,
ਨਹੀਂ। ਕੁਛ ਹੋਰ ਕੀ ਸੁਖਚੈਨ ਸਿੰਘ ਬੋਲਦਾ ਕਿੱਕਣਾ ਓਏ ਤੂੰ?
ਕੱਲ ਨਵੇਂ ਲੱਤੇ ਆ
ਨਵੇਂ ਲੈ ਮੈਨੂੰ ਨਵੇਂ ਦਬਾਏ ਆ,
ਕੱਲ ਪਰਸੋਂ ਤੋਂ ਨਵੇਂ ਲਿੱਤਿਆ, ਤੂੰ ਬੋਲਦਾ ਕਿੱਕਣਾ।
ਨਵੇਂ ਦਬਾਇਆ ਮੈਨੂੰ ਉਹਨਾਂ ਨੇ।
ਹੂੰ,
ਹਾਂ, ਨਵੇਂ ਪਾ ਕੇ ਅੱਜ ਮੈਂ
ਯਾਰ। ਹਲਵਾਰੇ ਦਾ ਤਾਂ ਨੇ ਆਪਾਂ ਨੂੰ ਏਅਰਪੋਰਟ ਦੀ ਲੋਕੇਸ਼ਨ ਦਿਖਾਤੀ, ਹੁਣ ਪਿੰਡ ਕਿੱਧਰ ਹਲਵਾਰਾ?
ਵੀਰੇ ਏਅਰਪੋਰਟ ਤਾਂ ਪਰਲੇ ਪਾਸੇ ਆ,
ਪਹਿਲਾਂ ਏਅਰਪੋਰਟ ਤੇ ਚੱਲਦੇ ਆ।
ਆਹ ਪਿੰਡ ਹਲਵਾਰਾ ਨਾਲ।
ਬਾਰੀ ਜਹਾਜ਼ ਦੀ ਬਾਰੀ ਨੂੰ ਹੱਥ ਪਾਏ ਉਹਨੇ ਜਾ ਕੇ।
ਆਓ ਦਿਸਦਾ
ਉਹ ਦਿਸਦਾ ਦਰਬਾਰ ਮਈਆ ਜੀ ਤੇਰਾ,
ਚੱਕ ਲੋ।
ਤੇਰਾ ਉਹ ਨਹੀਂ ਓਏ, ਰਾਤ ਦਾ ਵੇਲਾ ਕੀ ਪਤਾ।
ਨਹੀਂ ਨਹੀਂ, ਪਾਪਾ ਜੀ ਕੋਲ ਜਾਣਾ ਅੜੀ, ਐ ਨਹੀਂ ਕਹਿਣਾ ਹੈਗਾ।
ਉਹ ਦਿਸਦਾ, ਉਹ ਦਿਸਦਾ ਦਰਬਾਰ ਪਾਪਾ ਜੀ ਤੇਰਾ।
ਆ ਦੇਖੋ, ਹੈ ਲੱਛਣ, ਹੈ ਲੱਛਣ ਡਰਾਈਵਰੀ ਵਾਲਾ ਕੋਈ ਹੈ, ਕੋਈ ਲੱਛਣ ਡਰਾਈਵਰ ਵਾਲਾ।
ਉਹ ਨਹੀਂ ਨਹੀਂ, ਉਹ ਦੇਖ,
ਆ ਰਾਤ ਨੂੰ ਕਹੇ ਜੇ ਰਾਂਝ ਲਈ ਫਿਰਦਾ ਸਾਨੂੰ, ਦੇਖ ਲਓ। ਉਹ ਗੁਰਦੁਆਰਾ ਸਾਹਿਬ ਆ ਗਿਆ ਹਲਵਾਰੇ ਦਾ, ਦੀ ਗਿਆ ਯਾਰ ਗੁਰਦੁਆਰਾ ਸਾਹਿਬ ਤਾਂ ਦੀ ਗਿਆ ਤੈਨੂੰ।
ਉਹ ਨਹੀਂਗਾ ਯਾਰ। ਨਹੀਂ, ਗੁਰਦੁਆਰਾ ਸਾਹਿਬ ਵੀ ਨਹੀਂਗਾ ਉਹ।
ਉੱਥੇ ਆਪਾਂ ਲੰਗਰ ਮਿਲਦਾ ਆਪਾਂ
ਤੈਨੂੰ ਮੈਂ ਗੁਰਦੁਆਰਾ ਸਾਹਿਬ ਦਿਖਾਇਆ, ਤੂੰ ਗੁਰਦੁਆਰਾ ਸਾਹਿਬ ਦੇਖ ਲਿਆ। ਇਹ ਅੜਦਾ ਮੇਰੇ ਨਾਲ।
ਵੀਰੇ, ਇਹ ਕੀ ਬਣੇ ਹੋਏ ਨੇ? ਇੱਕ ਉਹ ਬਣਿਆ ਹੋਇਆ, ਉਹ ਬਣਿਆ, ਉਹ ਬਣਿਆ ਹੋਇਆ।
ਇਹ ਵੀਰੇ ਰਾਤ ਨੂੰ ਜਿਹੜੇ ਜਹਾਜ਼ ਨਹੀਂ ਉੱਡਦੇ, ਉਹ ਲੋਕੇਸ਼ਨਾਂ ਨੇ
ਹਾਂ,
ਇਹ ਉਹਨਾਂ ਨੂੰ ਲਾਈਟਾਂ ਦਿਖਾਉਂਦੇ ਨੇ ਵੀ ਇੱਥੇ ਹੈਗੇ
ਇਹ, ਉਹ ਨੇ। ਓਕੇ ਬਾਏ ਗਾਇਸ, ਬਾਅਦ ਚੋਂ ਕਰਦੇ ਆਂ ਗੱਲ।
ਅਭੀ ਕਈ ਵਾਰ ਖਾਦੀ ਵਿੱਚ ਥੱਲੇ ਦਾਲਾਂ ਮੇਰੇ।
ਲਾ ਲਾ ਚੱਲ ਪਿਆ।
ਅਸੀਂ।
ਹਾਂਜੀ
ਹਾਂਜੀ, ਕਰਤਾ ਦੀ ਕੰਮ ਉਹੀ।
ਹਾਂਜੀ, ਅਸੀਂ ਪਹੁੰਚ ਗਏ ਹਲਵਾਰੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ। ਪੱਗ ਦਿਖਾ ਦੇ, ਪੱਗ ਦਿਖਣ ਦੇ ਪੂਰੀ।
ਅੰਦਰ ਆ ਜਾਓ, ਅੰਦਰ
ਤੇ ਇੱਥੋਂ ਅਸੀਂ ਸਵੇਰੇ ਲੈ ਕੇ ਤੁਰਨਾ ਨਗਰ ਕੀਰਤਨ, ਤੇ ਦੇਖਦੇ ਆਂ ਵੀ ਉਰੇ ਕੀ ਮਾਹੌਲ ਆ।
ਪੱਗਾਂ ਸਾਡੀਆਂ ਹਿੱਲ ਗਈਆਂ ਨੇ।
ਪਾਲਕੀ ਸਾਹਿਬ ਤੁਹਾਨੂੰ ਦਿਖਾਉਂਦੇ ਆ, ਤਿਆਰ ਹੋ ਰਹੀ ਆ। ਆ ਸਾਡਾ ਇੱਕ ਡਰਾਈਵਰ ਹਿੱਲ ਗਿਆ, ਇਹਨੂੰ ਕਨੈਕਟਰ ਵਾਲੀ ਸੀਟੀ ਆ ਗਈ ਇਹਦੇ ਕਹਿੰਦੇ।
ਨਾ ਓਏ,
ਅੰਦਰ ਚਲੋ, ਅੰਦਰ ਚਲੋ। ਉਹ ਸਵੇਰੇ ਰੂਟ ਵਾਲਾ ਲੱਭਦਾ ਹੋਊਗਾ ਉਹਨੇ ਸਿੱਧੂ।
ਤੇ ਸਵੇਰੇ ਅਸੀਂ ਸਵੇਰੇ ਨਗਰ ਕੀਰਤਨ ਚ ਬਾਕੀ ਬਲੌਗ ਅਸੀਂ ਉੱਥੇ ਸਵੇਰੇ ਕਰਾਂਗੇ। ਤੇ
ਨਹੀਂ, ਰਾਤ ਨੂੰ ਕਰਾਂਗੇ ਯਾਰ।
ਹਰਾ
ਹਜੇ ਤਾਂ ਆਪਾਂ
ਆਹੋ, ਮਤਲਬ ਜਿਹੜਾ ਨਗਰ ਕੀਰਤਨ ਵਾਲਾ।
ਕਹਿੰਦਾ, ਮੈਨੂੰ ਕਹਿੰਦਾ ਬਾਬੇ ਨੂੰ ਕਹਿੰਦੇ ਖਰੋਟ ਜਿਹੜੇ ਆਏ ਨੇ ਦੀਵਾਲੀ ਤੇ ਲਿਆਓ ਕਿਤੇ ਨੇ।
ਹਜੇ ਤਾਂ ਆਪਾਂ
ਹਾਂਜੀ, ਇਹ ਪਾਲਕੀ ਸਾਹਿਬ ਰੈਡੀ ਹੋ ਰਹੀ ਹੈ ਜੀ।
ਮੈਨੂੰ ਪਤਾ।
ਸਵੇਰੇ ਇੱਥੋਂ ਨਗਰ ਕੀਰਤਨ ਸਾਹਿਬ ਲੈ ਕੇ ਜਾਣਾ ਆ। ਸਾਡੇ ਸਿੰਘ ਪਹੁੰਚ ਗਏ, ਫੌਜਾਂ ਪਹੁੰਚ ਗਈਆਂ, ਸਾਡੇ ਪਾਪਾ ਜੀ ਨਾਲ ਨੇ ਜੀ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਕੱਲ ਦੇ ਨਗਰ ਕੀਰਤਨ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਬੋਲ ਸਿੰਘ ਫਤਿਹ ਸਾਹਿਬ ਫਤਿਹ।
ਵਾਹਿ ਖਾਲਸਾ ਵਾਹਿ ਫਤਿਹ।
ਰੋਟੀ ਜ਼ਿਆਦਾ ਖਾ ਲਈ, ਐ ਕਰਦਾ।
ਇਹਨੂੰ ਉਹ ਚੜ ਗਿਆ ਦਾਲ ਸਬਜ਼ੀ।
ਹਾਂ, ਖਾਸਾ ਕੁਛ ਸੀਗਾ ਨਾ ਉਹ ਛੋਲੇ ਛਾਲੇ ਜਿਹੇ।
ਉਹਦੇ
ਅੱਖਾਂ ਜਿਹੀ ਕੱਢੀ ਤੇ ਤੀਰ ਝਟਕਾ ਲਈ।
ਨਹੀਂ ਉਹ ਇਹ ਲਓ ਜੀ, ਪਾਲਕੀ ਸਾਹਿਬ ਹੋ ਗਈ ਤਿਆਰ।
ਮਸਾ ਮੇਰੇ ਕੋਲ ਵੀ ਤੇਰਾ
ਕੱਲ੍ਹ ਨੂੰ ਆਪਾਂ ਜਾਣਾ ਨਗਰ ਕੀਰਤਨ 'ਚ, ਬੈਠੇ ਆ।
ਕੱਲ ਨੂੰ ਪੈਣਾ ਨਗਰ ਕੀਰਤਨ।
ਤੇ ਇਹ ਯਾਰ ਮੈਨੂੰ ਤਾਂ ਨਹੀਂ ਲੱਗਦਾ ਮੈਂ ਉਹਦੇ ਵਰਗਾ ਲੱਗਦਾ, ਮੈਨੂੰ ਤਾਂ ਨਹੀਂ ਲੱਗਦਾ।
ਹੈਂ,
ਮੈਨੂੰ ਸਾਰੇ ਇਹੀ ਕਹੀ ਜਾਂਦੇ ਨੇ ਵੀ ਮੈਂ ਜਿਹੜਾ ਗੁਰਵਿੰਦਰ ਬਾਬਾ ਖੇੜੀ ਵਾਲਾ ਘੋੜੀਆਂ ਵਾਲਾ, ਤੇ ਕਹਿੰਦੇ ਮੈਂ ਉਹਦੇ ਵਰਗਾ ਲੱਗਦਾ।
ਤੈਨੂੰ ਕੈਮਰਾ ਚਲਾਉਣਾ ਆਉਂਦਾ?
ਮੈਨੂੰ ਦੇਖ ਕੇ ਦੱਸੋ ਵੀ ਮੇਰਾ ਕੋਈ ਅੰਗ ਪੈਰ ਹੈ, ਮੇਰੇ ਤਾਂ ਅੱਖਾਂ ਬਿੱਲੀਆਂ, ਮੁੱਛਾਂ ਭੂਰੀਆਂ, ਸਾਰਾ ਕੁਛ।
ਮੈਨੂੰ ਉਹ ਦੱਸ ਜਿਹਦੇ ਵਿੱਚ ਸਾਰਾ ਕੁਝ ਘੁੰਮਦਾ ਜਿਹਾ ਹੁੰਦਾ, ਉਹ ਕਿਵੇਂ ਆਉਂਦਾ ਗੋਲ ਕਰਨਾ ਹੈਗਾ?
ਤੇ ਚਲੋ ਬਾਕੀ ਦੇਖਦੇ ਆਪਾਂ।
ਕਿਆ ਕਿਆ ਸਾਰਾ ਕੁਝ ਆਉਂਦਾ ਯਾਰ ਜੀ ਸਿੰਘ ਜੀ।
ਇਹ ਕੈਮਰਾ ਬੋਲ ਰਹੇ ਹੋ?
ਨਹੀਂ
ਨਾ ਨਾ,
ਹਾਂ, ਮਤਲਬ
ਨਹੀਂ, ਕੁਝ ਹੋਰ ਦੇਖ ਰਹੇ ਸੀਗੇ। ਉਹ Gurpurab ਆ ਰਿਹਾ ਨਾ,
net speed check, net speed check.
ਹਾਂ
ਫਿਰ ਆਪਾਂ ਪਾ ਲਈਏ, ਮੈਂ ਕਿਹਾ ਆਪਣੇ ਚੈਨਲ ਤੇ ਬਣਾ ਕੇ ਕੁਛ ਉਹ ਗੁਰਪੁਰਬ ਦੇ ਹਿਸਾਬ ਦਾ ਵੀ ਇੱਕ ਉਹ
ਹਾਂ,
ਵੀਰੇ, ਰੇਂਜ ਤਾਂ ਉਰੇ ਰੱਬ ਨੇ, ਰੇਂਜ ਤਾਂ ਰੱਬ।
GIF ਜੀ ਨਹੀਂ ਹੁੰਦੀ, ਉਹ ਚੀਜ਼ ਬਣਾ ਕੇ ਪਾਉਣੀ।
ਚੰਗਾ,
ਕੈਨਵਾ ਦਾ ਯੂਜ਼ ਕਰਾਂਗੇ।
ਇਹਨਾਂ ਨੂੰ ਬਣਾਉਣ ਤੋਂ ਜੋ ਬਣਾਉਂਦੇ ਆ। ਤੇ ਤਿਆਰੀਆਂ ਸੋਹਣੀਆਂ ਚੱਲ ਰਹੀਆਂ, ਦੇਖੋ ਇਹ ਸਾਰੀਆਂ ਤਿਆਰੀਆਂ ਨਗਰ ਕੀਰਤਨ ਦੀਆਂ ਸਵੇਰੇ।
ਬਸ ਇੱਥੇ ਨੇੜੇ ਤੇੜੇ ਹੋਊਗਾ।
ਤੇ ਸਿੰਘ ਸਾਹਿਬ, ਸਿੰਘ ਸਾਹਿਬ ਕੀ ਹਾਲ ਚਾਲ ਨੇ? ਚੜ੍ਹਦੀ ਕਲਾ? ਸਿੰਘ ਸਾਹਿਬ ਸੰਗ ਗਏ। ਹਾਂਜੀ, ਇਹ ਗੱਡੀ ਤਿਆਰ ਹੋ ਰਹੀ ਆ ਲਾਈਵ ਵਾਲੀ। ਆ ਤਰਪਾਲ ਪਾ ਲਈਏ ਤੇ ਆ ਗਏ ਸਿੰਘ ਗੱਜ ਵੱਜ ਕੇ ਸਟੈਂਡ, ਸਿੰਘ ਸਟੈਂਡ ਲਈ ਖੜਾ। ਨਾਲ ਦੀ ਨਾਲ ਸਾਡੀ ਬਲੌਗਿੰਗ ਵੀ ਚੱਲਦੀ ਆ ਜੀ। ਤੇ ਉਹ ਡਰਾਉਣੇ ਕਾਹਤੇ ਹੋ ਯਾਰ? ਇਹ ਲਓ ਜੀ ਚਾਹ, ਦੁੱਧ, ਦੁੱਧ, ਓ ਮਾਈ ਗੋਡ ਦੁੱਧ।
ਦੁੱਧ ਚਾਹ ਦਾ
ਓ ਵਾਓ, ਐਂ ਕਰ ਜੇ ਦੀਵਾਲੀ ਮਠਿਆਈ ਲਿਆ ਜਾ ਕੇ।
ਬਲੌਗ
ਹਾਂ ਵੀਰੇ, ਇਹ ਤੁਸੀਂ ਮਾਰ ਸਕਦੇ ਹੋ ਮੋਰਚਾ।
ਹੈਲੋ, ਜਾ ਮਾੜਾ ਜਿਹਾ, ਹੁਣ ਦੇਖ ਸਿਆਣੇ ਦਾ ਕੰਮ ਹੈ, ਕਹਿੰਦਾ ਵੀਰੇ ਮਠਿਆਈ ਦੇ ਦੀਵਾਲੀ ਲੰਘੀ ਹੈ।
ਕਿਹੜਾ ਦੀਵਾਲੀ ਲੰਗੀ ਐ, ਇੱਥੇ ਧਰੀ ਪਈ ਹੋਣੀ ਆ।
ਜਾ ਆ ਨਾ ਖੁਸ਼ੀ ਦਾ ਪ੍ਰੋਗਰਾਮ ਹੈ ਯਾਰ, ਇੱਕ ਤਾਂ ਰੋਂਦੇ ਬਹੁਤ ਨੇ ਯਾਰ ਇਹ।
ਜਾ ਐ ਕਿਵੇਂ ਲਾਈ ਦੁੱਧ ਆ ਗਿਆ ਚੱਲਦੇ ਪ੍ਰੋਗਰਾਮ 'ਚ ਦੁੱਧ।
ਹੈ ਚੱਲ ਕੋਈ ਨਹੀਂ, ਸਿੰਘਾਂ ਲਈ ਤਾਂ ਵੀਰੇ ਜਕਾਰੇ ਵਾਲੀ ਉਹ ਹੁੰਦੀ ਆ।
ਜੇ ਇੱਕ ਸਾਈਡ ਕਰ ਲੈਂਦੇ ਤਾਂ ਵਧੀਆ ਰਹਿੰਦਾ।
ਆ ਲਓ ਜੀ, ਅੱਧੀ ਰਾਤ ਨੂੰ ਟੈਂਪੂ 'ਚ ਬੈਠ ਕੇ ਦੁੱਧ ਪੀ ਰਿਹਾ ਮਹਿਕਮਾ।
ਦੁੱਧ ਪਿਲਾ
ਆ ਫੜਾ ਦੋ ਪਾਪਾ ਜੀ ਨੂੰ ਦੁੱਧ। ਪਾਪਾ ਜੀ ਮਿਲਕਿੰਗ ਹੋ ਰਹੇ ਨੇ। ਇਹ ਆਹ ਮੁੰਡਾ ਸੁਨੱਖਾ ਚਮਕਦਾ, ਇਹ ਦੇਖੀ ਕਿੰਨਾ ਗੋਰਾ ਆਏ ਮੇਰਾ ਕੋਚੂ।
ਵੀਰੇ, ਉਹ ਬੈਟਰਾ ਉਰੇ ਨੂੰ ਕਰ ਲਓ, ਹੋਰ ਨਾ।
ਹਾਂਜੀ, ਚੱਕਦੇ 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 ਵੀਰੇ, ਅੰਦਰੇ ਰੱਖਣੇ ਲੱਗੇ ਆ। ਇਹ ਲਓ ਜੀ, ਇਹ ਮੁੰਡਾ ਸੁਨੱਖਾ, ਇਹ ਵੀ ਚਮਕਦਾ ਦੇਖੋ।
ਆਪਣੀ ਹੈਗਾ ਗਲਾਸ ਹੋਰ ਥੋੜਾ ਜਿਹਾ
ਦੁੱਧ ਹੈਗਾ, ਦੁੱਧ ਲਓ,
ਚਮਕੌਰ ਗਲਾਸ ਲੈ ਥੋੜਾ ਜਿਹਾ, ਦੁੱਧ ਛਕ ਲਈ ਲਿਆ ਥੋੜਾ ਜਿਹਾ।
ਦੁੱਧ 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 ਹੋਇਆ ਪਿਆ। ਲਓ ਜੀ, ਆਸਣ ਲਾ ਲਏ ਸੌਣ ਦੇ, ਸਰਾਣਾ ਲਾਇਆ, ਪਿੱਛੇ ਪੈਪ ਪਏ ਨੇ ਉਹਨਾਂ ਦਾ। ਉਹਦੇ ਕੋਲ ਵੀ ਜਗ੍ਹਾ ਪਤਾ ਨਹੀਂ ਕਿਹੜੀ ਆ ਇਹ। ਪਾਪਾ ਜੀ ਆਪਣਾ ਅੰਡਰੈਸ ਹੋ ਰਹੇ ਨੇ।
ਤੇ ਕੌਣ ਜਗ੍ਹਾ ਹੈ?
ਤੇ ਜਗ੍ਹਾ ਤਾਂ ਜਿਹੜੀ ਹੈਗੀ ਹੈਗੀ ਜਿਹੜਾ ਬਸਤਰ ਨੇ
ਉਹ ਬੱਚੇ ਆਏ ਸੀ।
ਹਨਾ। ਸਰਾਣਾ ਦੇਖੋ, ਪੈਪ, ਉਹ ਟੀਵੀ ਟਰਾਲੀ, ਪੈਪਾਂ ਦਾ ਸਰਾਣਾ ਲਾਇਆ ਅੱਧੀ ਰਾਤ ਯਾਰ ਤੇਰੇ ਨੇ।
ਉਹ ਪਿੱਛੇ ਆ, ਉਹ ਪਈ ਆ, ਉਹ ਨਹੀਂ ਦਿਖਾਈ। ਮਹਾਰਾਜ ਦਾ ਟੈਂਟ ਦਾ ਸਰਾਣਾ ਲਾਇਆ ਜੀ।
ਉਹ ਹੈਲੋ, ਹੁਣ ਤੂੰ
ਅੱਛਾ, ਕਿਹੜੇ ਪੈਪ ਨੇ?
ਇਹ ਪੈਪਾਂ ਦਾ ਪੈਪ ਵੀ ਇਹ ਜਿਹੜੇ ਸਰਕਾਰੀ ਪੈਪ ਨਹੀਂ ਪੈਂਦੇ ਲੈਟਰਿੰਗ ਬਾਥਰੂਮ ਵਾਲੇ, ਉਹ ਨੇ ਇਹ।
ਫੋਨ ਵਾਲੇ ਪੈਪਾਂ ਦਾ ਸਰਾਣਾ ਲਾਇਆ। ਆਹ ਕੀ ਸੀਗਾ? ਆਹ।
ਤੇ ਬਾਕੀ ਤੁਸੀਂ ਦੇਖ ਲਓ ਜੀ, ਕੈਜ ਰੂਮ 'ਚ ਅਸੀਂ ਪਏ ਹਾਂ। ਆਹ ਦੇਖੋ, ਉਹ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਮੇਨ, ਤੇ ਉਹ ਪਈ ਆ ਉਹ ਪੱਖੇ ਦੇ ਨਾਲ ਦੀ ਕੀ, ਜਿਹੜੇ ਕਮਰੇ 'ਚ ਅਰਥੀ ਪਈ ਆ ਉਹ ਕਮਰਾ ਸਾਨੂੰ ਪਾਤਾ।
ਹੂੰ।
ਇਸ਼ਾਰਾ ਸਮਝ ਰਹੇ ਹੋ?
ਹੈਲੋ।
ਚਲੋ ਗਾਇਸ, ਮਿੱਤਰ ਪਿਆਰੇ, ਹੋਣ ਲੱਗਿਆ ਸੌਣ, ਸਵੇਰੇ ਉੱਠਾਂਗੇ, ਬਾਕੀ ਬਲੌਗ ਸਵੇਰੇ।
ਉਹ ਫੋਨ ਨਹੀਂ ਕਹਿੰਦਾ
ਗੱਜ ਵੱਜ ਕੇ ਬੋਲ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਖਾਓ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਦਿਨ ਚੜ੍ਹੇ ਅੱਜ ਤੇ ਸਵੇਰ ਹੋ ਗਈ। ਨਗਰ ਕੀਰਤਨ ਦਾ ਜਿਹੜੀ ਗੱਡੀ 'ਚ ਅਸੀਂ ਲਾਈਵ ਦਾ ਸਿਸਟਮ ਲਾਉਣਾ, ਉਹ 'ਚ ਤੇਲ ਨਹੀਂ ਹੈਗਾ, ਆਪੇ ਤੇਲ ਪਾਉਣ ਆਇਆ ਸੀ ਛੋਟਾ ਹਾਥੀ ਲੈ ਕੇ ਇਧਰਲੇ ਪਾਸੇ।
ਉਹ ਤਾਂ ਆਪੇ ਤੇਲ ਪਾਉਂਦੇ ਫਿਰਦੇ ਨੇ। ਕਿੱਧਰ ਹੁੰਦਾ ਨਾ ਤੇਲ ਵਾਲਾ?
ਕਹਿੰਦੇ ਬਾਈ ਜੀ ਤੁਸੀਂ ਆਪ ਹੀ ਕਰੋ, ਅਸੀਂ ਤੇਲ ਆਪ ਹੀ ਪਾਉਣ ਆਏ ਆ ਜੀ। ਆ ਲਓ ਦੇਖੋ, ਇੱਕ ਮਿੰਟ
ਇੱਧਰਲੀ ਸਾਈਡ ਇਹਦੇ।
ਇੱਕ ਮਿੰਟ, ਸਾਨੂੰ ਤੇਲ ਵਾਲਾ ਲੱਭ ਨਹੀਂ ਰਿਹਾ।
ਮੇਰੇ ਹੱਥ ਇੱਧਰ ਆ ਦੇ। ਲਓ ਜੀ, ਅਸੀਂ ਆਪ ਹੀ ਚਲਾਉਣ ਪਵਾਉਣ ਲੱਗੇ ਹਾਂ ਤੇਲ। ਇਹ ਦੇਖੋ ਦੇਖੋ। ਹਾਂ ਵੀ ਸਿੰਘ, ਕਿਵੇਂ ਆ?
ਵਧੀਆ ਜੀ, ਵਧੀਆ ਵਧੀਆ।
ਵਧੀਆ। ਆਪ ਹੀ ਤੇਲ ਪਵਾਉਣੇ, ਆਪਣੀਆਂ ਗੱਡੀਆਂ ਆਪ ਹੀ ਚਲਾਉਣੀਆਂ ਸਿੰਘਾਂ ਨੇ।
ਕਿੰਨੇ ਕੁ ਚ ਫੁੱਲ ਹੋ ਜੂ ਹੈ? ਦੇਖ ਹਜੇ 2000 ਦਾ ਪਾ ਦੋ, ਦੇਖ ਲੈਨੇ ਆ।
ਲਓ ਜੀ, ਤੇਲ ਪਾਉਣਾ ਆਪੇ ਹੀ। ਹਾਂਜੀ, ਉਹਦੇ ਹੀ ਗੱਡੀ 'ਚ ਫਲੈਕਸਾਂ ਲਾ ਕੇ ਸਟੈਂਡ ਲਾਉਣ ਲੱਗ ਗਏ ਸਿੰਘ, ਨੈਟ ਲਾ ਲਿਆ ਤੇ ਦੇਖਦੇ ਹਾਂ ਹੁਣ ਗਾਹਾਂ ਕੀ ਬਣਦਾ। ਤਿਆਰੀ ਚੱਲ ਪਈ ਸਾਡੀ।
ਬਾਈ ਅਸੀਂ ਸਕੈਨ ਵੀ ਕਰਾਉਂਦੇ ਆ ਜੀ।
ਹਾਂ, ਸਕੈਨਰ ਆ। ਆਹ ਮੁੰਡੇ ਨੇ ਦਵਾਲਾ ਸਿਆ ਅੱਜ ਅਕਾਲ।
ਸਕੈਨ
ਲਓ ਜੀ, ਮਿੰਟੋ ਮਿੰਟੋ ਤਿਆਰੀ ਕਰਕੇ ਬਾਕੀ ਬਲੌਗ ਤੁਹਾਨੂੰ ਬਣਾ ਦਿਖਾਉਂਦੇ ਆ ਬਾਅਦ ਚੋਂ। ਨਗਰ ਕੀਰਤਨ ਆਰੰਭਤਾ ਦਾ।
ਸਾਨੂੰ ਤਾਨਾ ਮਾਰਤਾ ਜੀ, ਕਹਿੰਦੇ ਤੁਹਾਡੇ ਕਰਕੇ ਲੇਟ ਹੋ ਗਿਆ, ਲੇਟ ਹੋ ਗਿਆ।
ਬਾਬੇ ਕਹਿੰਦੇ ਤੁਹਾਡੇ ਕਰਕੇ ਲੇਟ ਆਏ।
ਇਹਨਾਂ ਦੀਆਂ ਗੱਡੀਆਂ ਦਿੱਤੀਆਂ ਹੋਈਆਂ, ਅਸੀਂ ਲਾਈਵ ਸਟਾਰਟ ਕਰਨ ਵਾਲੇ ਆ ਜੀ। ਹੁਣ ਤਾਂ ਇੱਕੋ ਫੋਕਸ ਵੱਧਦਾ।
ਦਸਤਾਰ ਬੜੀ ਸੋਹਣੀ ਆਉਂਦੀ ਆ ਇਹ ਚ।
ਹਾਏ ਹਾਏ,
ਓਕੇ ਓਏ।
ਸਵੇਰ ਤੋਂ ਦੁਪਹਿਰ ਕਿਵੇਂ ਹੋ ਗਈ ਪਤਾ ਹੀ ਨਹੀਂ ਲੱਗਿਆ। ਹੁਣ ਮਾੜੇ ਹਾਲ ਨੇ, ਮੂੰਹਾਂ ਦੇ ਹਾਲ ਦੇਖ ਲਓ ਮੇਰੇ ਵੀਰੋ ਕੀ ਹੋਏ ਪਏ ਨੇ। ਔਖਾ ਹੀ ਹੈ ਆ, ਸਾਹਮਣੇ ਸਾਹਮਣੇ ਮੋਢੇ ਦੁਖਣ ਲੱਗ ਗਏ।
ਆਵਾਜ਼ ਤਾਂ ਆਵਾਜ਼ ਚੱਲ ਗਈ।
ਉਹ ਤਾਂ ਉਵੇਂ ਚੱਲ ਜੂਗਾ ਵੀ ਰੌਲਾ ਜਾ ਜੂਗਾ ਹੋਰ ਕੀ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਛੋਟੇ ਹਾਥੀ ਦੀ ਸਵਾਰੀ ਤੁਹਾਨੂੰ ਸਵੇਰੇ ਵੀ ਦਿਖਾਈ ਸੀ ਅਸੀਂ, ਰਾਤ ਨੂੰ ਵੀ ਹੁਣ ਲੈ ਕੇ ਚੱਲੇ ਹਾਂ। ਗੁਰਦੁਆਰਾ ਅੜੀਸਰ ਸਾਹਿਬ ਦੇ ਦਰਸ਼ਨ ਮੇਲੇ ਕਰ ਲਏ ਤੇ ਨਗਰ ਕੀਰਤਨ ਦੀ ਸਮਾਪਤੀ ਹੋ ਗਈ। ਹੁਣ ਅਸੀਂ ਆਪਦੇ ਬਲੌਗ ਦੀ ਕਰਦੇ ਹਾਂ ਸਮਾਪਤੀ। ਤੇ ਹੁਣ ਹਾਲ ਚਾਲ ਤਾਂ ਤੁਹਾਨੂੰ ਕੀ ਦੱਸੀਏ, ਪੁੱਛਣਾ ਯਾਰ ਹਾਲ ਹਾਲ ਹੁਣ ਪਹਿਲਾਂ ਵਰਗਾ ਨਹੀਂ, ਸਵੇਰੇ ਵਰਗਾ ਹੈ ਨਹੀਂ।
ਪਹਿਲਾਂ ਵਰਗਾ, ਸਵੇਰੇ ਵਰਗਾ ਨਹੀਂ।
ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਛੋਟਾ ਹਾਥੀ ਸਾਡੇ ਮਹਾਨ ਡਰਾਈਵਰ, ਮਹਾਨ ਸ਼ਖਸੀਅਤ, ਉੱਚ ਕੋਟੀ ਦੇ ਸਟੀਅਰਿੰਗ ਮਾਨ, ਗੇਅਰ ਪਾਓ,
ਜਿਹੜੇ ਹਰੇਕ ਗੱਡੀ ਦੀ ਲਾਈਟਾਂ ਦਾ ਪਤਾ ਜਿਨ੍ਹਾਂ ਨੂੰ,
ਹਾਂ, ਸੰਪੂਰਨ ਗੱਡੀਆਂ ਦੀ ਜਾਣਕਾਰੀ ਰੱਖਦੇ ਨੇ ਇਹ। ਤੇ ਗੱਡੀ ਬਣਦੀ ਬਾਅਦ ਚੋਂ ਆ, ਪਹਿਲਾਂ ਇਹਨਾਂ ਕੋਲ ਜਾਣਕਾਰੀ ਆਉਂਦੀ ਉਹ ਨੇ ਇਹ। ਹਾਂ, ਜਿਨ੍ਹਾਂ ਬਾਰੇ ਚਾਚਾ ਰਣਧੀਰ ਬਾਹਰ ਵਾਲਾ ਕੁਛ ਕਹਿੰਦਾ ਹੁੰਦਾ ਨਾ, ਹਾਂ, ਤੇ ਉਹ ਨਹੀਂ।
ਸਲੀਨ ਵੀ ਕਹਿੰਦੀ ਹੈ
ਤੇ ਉਹੋ ਜੀ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਅੜੀਸਰ ਤੋਂ ਤੁਰੇ ਹਾਂ, ਇੱਥੋਂ ਜਾਵਾਂਗੇ ਅਸੀਂ
ਹਲਵਾਰੇ।
ਹਲਵਾਰੇ। ਹਲਵਾਰੇ ਤੋਂ ਅਸੀਂ ਆਪਦੀ ਚੱਕਾਂਗੇ ਪ੍ਰੀਤੋ ਜਿੰਨ, ਫਿਰ ਜਾਵਾਂਗੇ ਘਰੇ। ਲਗਭਗ 1 ਜਾਂ 2 ਵੱਜਣਗੇ ਘਰ ਜਾਂਦੇ ਨੂੰ, ਫਿਰ ਜਾ ਕੇ ਸੌਵਾਂਗੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਾਰਿਆਂ ਨੇ ਦੇਖਿਆ।
ਪਤਾ ਨਹੀਂ ਬੁਲਾਉਣੀ।
ਫਿਊਚਰ ਤਾਂ ਦਿਖਾਇਆ ਨਹੀਂ।
ਤੇ ਹਾਂ, ਉਹ ਮੇਨ ਚੀਜ਼ ਰਹਿ ਗਈ, ਇੱਕ ਮਿੰਟ।
ਉਹ ਲੈ, ਮੇਨ ਚੀਜ਼ ਤਾਂ ਰਹਿ ਗਈ ਸੀ।
ਆਹ ਦੇਖੋ ਜੀ, ਇਹ ਤੁਸੀਂ ਛੋਟੇ ਹਾਥੀ ਬਹੁਤ ਦੇਖੇ ਹੋਣੇ ਆ, ਛੋਟੇ ਹਾਥੀ 'ਚ ਸਕਰੀਨ ਲੱਗੀ ਨਹੀਂ ਦੇਖੀ ਹੋਣੀ। ਲਓ ਜੀ, ਸਕਰੀਨ ਆ ਛੋਟੇ ਹਾਥੀ 'ਚ, ਛੋਟੇ ਹਾਥੀ 'ਚ ਸਕਰੀਨ ਚੱਲਦੀ।
ਉਹ ਵਾਹ, ਮੂਸੇ ਵਾਲਾ ਵੀ ਲੱਗਿਆ ਵਾ।
ਦੇਖੋ ਰੋਡ ਦੇਖ ਲਓ, ਰੋਡ ਕਿਹੋ ਜਿਹੇ ਨੇ। ਆਹ ਛੋਟਾ ਹਾਥੀ ਆ,
ਉਹ ਆ, ਇਹ ਨਹੀਂ ਹੈਗਾ।
ਛੋਟਾ ਹਾਥੀ, ਸਕਰੀਨ ਚੱਲਦੀ ਆ। ਸੋ ਦੇਖੋ ਵੀ ਇਹ ਹੁਣ ਮੋਡੀਫਾਈ ਹੋ ਗਏ, ਇਹ 'ਚ ਵੀ ਸਕਰੀਨ ਲਵਾਈ ਹੈ। ਮੁੰਡਾ ਬੰਦਾ ਜਿਹੜਾ ਹੈਗਾ ਬੜਾ ਜੈਂਕੀ ਆ ਉਹ, ਅੰਦਰੋਂ ਜਮਾਂ ਹੀ ਨਵਾਂ ਨਕੋਰ ਪਿਆ ਟੈਂਪੂ। ਇਹ ਟੈਂਪੂ ਤਾਂ ਨਹੀਂ ਕਹਿਣ ਨੂੰ ਜੀ ਕਰਦਾ, ਗੱਡੀ ਆ।
ਹਾਂ,
ਤੇ ਹੁਣ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ, ਬਾਏ ਬਾਏ।
ਤੇ ਬਾਹਲਾ ਟਾਈਮ ਵਿਅਰਥ ਨਾ ਕਰਦੇ ਹੋਏ ਅਸੀਂ ਬਲੌਗ ਨੂੰ ਇੱਥੇ ਹੀ ਕਰਦੇ ਹਾਂ ਖਤਮ।
ਇਹ ਕਰਦੇ ਹਾਂ ਸਮਾਪਤ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, bye bye, good night, good night sir, sir good night.
Good night.